ਟਰੈਵਲ ਏਜੰਟਾਂ ਦੇ ਲਈ ਇੱਕ ਨਵਾਂ ਨਿਯਮ, ਨਵਾਂ ਕਾਨੂੰਨ ਬਣਾਉਣ ਦੀ ਤਿਆਰੀ ਦੇ ਵਿੱਚ ਹੈ। ਪਹਿਲਾਂ ਵੀ ਕਹਿੰਦੇ ਪਿਛਲੇ ਸਾਲ ਇੱਕ ਕਾਨੂੰਨ ਦੇ ਲਈ ਮਸੌਦਾ ਤਿਆਰ ਕੀਤਾ ਗਿਆ ਸੀਗਾ, ਉਹਨੂੰ ਸਦਨ ਦੇ ਵਿੱਚ ਵਿਧਾਨ ਸਭਾ 'ਚ ਪੇਸ਼ ਕਰ ਦਿੱਤਾ ਗਿਆ, ਪਰ ਜਦੋਂ ਉਹਨੂੰ ਉਦੋਂ ਬਾਅਦ ਦੇ ਵਿੱਚ ਕੇਂਦਰ ਕੋਲ ਮਨਜ਼ੂਰੀ ਲਈ ਭੇਜਿਆ ਤਾਂ ਕੇਂਦਰ ਦੇ ਕੋਲ ਪਹੁੰਚ ਕੇ ਕਈ ਖਾਮੀਆਂ ਨਿਕਲੀਆਂ, ਤਾਂ ਇਸ ਕਰਕੇ ਉਹ ਮਸੌਦਾ ਸਾਰਾ ਵਾਪਸ ਆ ਗਿਆ।
ਜਦੋਂ ਇਹ ਬਣਾਉਣ ਲੱਗੇ ਸੀ ਤਾਂ ਜਿਹੜੇ ਇਹ ਬੀਬੀ ਸੁਮਤਾ ਮਿਸ਼ਰਾ ਨੇ ਜਾਂ ਉਸ ਵੇਲੇ ਦਾ ਮਸੌਦਾ ਜਿਹਨੇ ਵੀ ਤਿਆਰ ਕੀਤਾ, ਉਹ ਦੱਸ ਸਕਦੇ ਨੇ ਕਿ ਤਰੁੱਟੀਆਂ ਕਿਉਂ ਰਹਿ ਗਈਆਂ।
ਜਿਹੜਾ ਪਹਿਲਾ ਬਿੱਲ ਲਿਆਂਦਾ ਗਿਆ ਸੀਗਾ ਉਹ ਪੰਜਾਬ ਵਾਲੇ Punjab Travel Professionals Regulation Act 2013 ਦੇ ਵਿੱਚੋਂ ਕਈ ਮੱਦਾਂ ਉਹਦੇ ਵਿੱਚ ਲਈਆਂ ਗਈਆਂ ਸੀ, ਯਾਨੀ ਕਿ ਪੰਜਾਬ ਸਰਕਾਰ ਪਹਿਲਾਂ ਅਜਿਹਾ ਬਿੱਲ ਲਿਆ ਚੁੱਕੀ ਆ।
ਟਰੈਵਲ ਏਜੰਟਾਂ ਦਾ ਮੱਕੜ ਜਾਲ ਐਡਾ ਜ਼ਿਆਦਾ ਭਾਰੂ ਹੈ, ਉਹ ਇਹ ਕੁਝ ਸਿਰੇ ਚੜ੍ਹਨ ਹੀ ਨਹੀਂ ਦਿੰਦੇ। ਇਹ ਵੀ ਗੱਲਾਂ ਦੋਨੇ ਨਾਲੋਂ ਨਾਲ ਨੇ। ਮੱਦਾਂ ਤਾਂ ਭਾਵੇਂ ਹਰਿਆਣੇ 'ਚ ਬਣਾ ਲਓ, ਪੰਜਾਬ 'ਚ ਬਣਾ ਲਓ, ਰਾਜਸਥਾਨ ਬਣਾ ਲਓ, ਯੂਪੀ ਬਣਾ ਲਓ ਜਾਂ ਬੰਬੇ ਬਣਾ ਲਓ ਜਾ ਕੇ, ਗੱਲ ਤਾਂ ਇਹੀ ਹੈ ਵੀ ਗੈਰ ਕਾਨੂੰਨੀ ਤਰੀਕੇ ਨਾਲ ਸਾਡੀ ਨੌਜਵਾਨਤਾ ਨੂੰ ਪ੍ਰਵਾਸ ਨਾ ਕਰਵਾਇਆ ਜਾਵੇ। ਤੁਸੀਂ ਕਿਹਾ ਵੀ 2013 'ਚ ਪੰਜਾਬ ਨੇ ਬਣਾਇਆ, ਆ ਨਵੀਂ ਸਿੱਟ ਨੇ 11 ਪਰਚੇ ਦਰਜ ਕਰਤੇ। ਜਿਹੜਾ 2013 ਤੋਂ ਲੈ ਕੇ ਹੁਣ ਤੱਕ 11 ਸਾਲ, ਇਹਦੀ ਕਾਰਗੁਜ਼ਾਰੀ ਦੇਖ ਲਓ ਕਿ ਇਹਦੇ ਤਹਿਤ ਕਿੰਨੇ ਪਰਚੇ ਦਰਜ ਹੋਏ ਨੇ। ਇਹ ਰਾਜ ਬਣਾ ਰਹੇ ਨੇ ਧਰਮਿੰਦਰ, ਕੇਂਦਰ ਸਰਕਾਰ ਕਿਉਂ ਨਹੀਂ ਬਣਾਉਂਦੀ? ਕੇਂਦਰ ਸਰਕਾਰ ਦਾ ਇੱਕੋ ਕਾਨੂੰਨ ਬਣ ਜਾਵੇ ਤੇ ਉਹ ਸਾਰੇ ਰਾਜਾਂ ਤੇ ਲਾਗੂ ਸਮਝਿਆ ਜਾਵੇ। ਅਦਾਲਤਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਕੇਸ ਲੰਬਿਤ ਪਏ ਨੇ, ਉਹ ਤਾਂ ਕਾਨੂੰਨ ਬਣੇ ਵੀ ਆ ਨਾ। ਉਹ ਜਿਹੜੇ ਲੰਬਿਤ ਕੇਸ ਪਏ ਨੇ ਸਿਰੇ ਕਿਉਂ ਨਹੀਂ ਚੜ੍ਹਦੇ?
ਜੀ।
ਉੱਥੇ 10 ਇਹ ਵੀ ਵਿੱਚ ਵੜ ਜਾਣਗੇ ਜਾ ਕੇ। ਪੰਜਾਬ ਦਾ ਤੁਸੀਂ ਅੱਜ ਇਹ ਕਰਾ ਲਓ ਕਿ ਕਿਸੇ ਵੀ ਥਾਣੇਦਾਰ ਦਾ ਕੇਸਾਂ ਦੇ ਵਿੱਚ ਜੇਲ੍ਹ ਸਜ਼ਾ ਤੱਕ ਪਹੁੰਚਾਉਣ ਦਾ ਰੇਟ ਕਿੰਨਾ, ਮੈਨੂੰ ਨਹੀਂ ਲੱਗਦਾ ਕਿ ਉਹ 25, 20, 25% ਤੋਂ ਜ਼ਿਆਦਾ ਹੋਊ।
ਜੀ।
ਫਿਰ ਕੀ ਫਾਇਦਾ ਉਹਨਾਂ ਕਾਨੂੰਨਾਂ ਦਾ, ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਟ੍ਰੇਨਿੰਗਾਂ ਤਾਂ ਇਹਨਾਂ ਨੂੰ ਇਹ ਨੇ ਕਿ ਵੱਡੀ ਗੱਡੀ ਕਿਵੇਂ ਰੱਖਣੀ ਹੈ, ਮਹਿੰਗੇ ਮੋਬਾਈਲ ਕਿਵੇਂ ਲੈ ਕੇ ਆਉਣੇ ਨੇ, ਤੇ ਫਿਰ ਗਾਂਧੀ ਜੀ ਦਾ ਭਾਰ ਕਿੰਨਾ ਕੁ ਝੱਲਣਾ ਹੈ। ਆਹ ਚੀਜ਼ਾਂ ਨੇ, ਜਿੱਦਣ ਤੁਸੀਂ ਇਹਨਾਂ ਚੀਜ਼ਾਂ ਚੋਂ ਕੱਢ ਕੇ ਇਹਨਾਂ ਨੂੰ ਕੰਮ ਲਾ ਦਿਓਗੇ, ਉਦਣ ਫਿਰ ਇਹ ਸਾਰਾ ਕੁਝ ਸਿਰੇ ਰਾਹ ਤੇ ਚੜ੍ਹ ਵੀ ਜਾਊਗਾ।
ਹਰਿਆਣਾ ਸਰਕਾਰ ਟਰੈਵਲ ਏਜੰਟਾਂ ਦੇ ਲਈ ਇੱਕ ਨਵਾਂ ਨਿਯਮ, ਨਵਾਂ ਕਾਨੂੰਨ ਬਣਾਉਣ ਦੀ ਤਿਆਰੀ ਦੇ ਵਿੱਚ ਹੈ। ਪਹਿਲਾਂ ਵੀ ਕਹਿੰਦੇ ਪਿਛਲੇ ਸਾਲ ਇੱਕ ਕਾਨੂੰਨ ਦੇ ਲਈ ਮਸੌਦਾ ਤਿਆਰ ਕੀਤਾ ਗਿਆ ਸੀਗਾ, ਉਹਨੂੰ ਸਦਨ ਦੇ ਵਿੱਚ ਵਿਧਾਨ ਸਭਾ 'ਚ ਪੇਸ਼ ਕਰ ਦਿੱਤਾ ਗਿਆ, ਪਰ ਜਦੋਂ ਉਹਨੂੰ ਉਦੋਂ ਬਾਅਦ ਦੇ ਵਿੱਚ ਕੇਂਦਰ ਕੋਲ ਮਨਜ਼ੂਰੀ ਲਈ ਭੇਜਿਆ ਤਾਂ ਕੇਂਦਰ ਦੇ ਕੋਲ ਪਹੁੰਚ ਕੇ ਕਈ ਖਾਮੀਆਂ ਨਿਕਲੀਆਂ, ਤਾਂ ਇਸ ਕਰਕੇ ਉਹ ਮਸੌਦਾ ਸਾਰਾ ਵਾਪਸ ਆ ਗਿਆ। ਤੇ ਹੁਣ ਉੱਥੋਂ ਦੇ ਗ੍ਰਹਿ ਵਿਭਾਗ ਦੇ ਐਡੀਸ਼ਨਲ ਚੀਫ ਸੈਕਟਰੀ ਨੇ ਸੁਮਿਤਾ ਮਿਸ਼ਰਾ, ਉਹਨਾਂ ਨੇ ਕਿਹਾ ਹੈ ਕਿ ਇਸ ਸੈਸ਼ਨ ਦੇ ਵਿੱਚ ਵੀ ਹੁਣ ਅਸੀਂ ਸੋਧ ਕਰਕੇ ਇਸ ਬਿੱਲ ਨੂੰ ਲੈ ਕੇ ਆਵਾਂਗੇ, ਇਹਨੂੰ ਪਾਸ ਵੀ ਕੀਤਾ ਜਾਏਗਾ ਤੇ ਅੱਗੇ ਵੀ ਕੋਸ਼ਿਸ਼ ਹੋਵੇਗੀ ਕਿ ਇਹਨੂੰ ਅਸੀਂ ਲਾਗੂ ਕਰਵਾ ਦਈਏ। ਜੇ ਬਿੱਲ ਕਾਨੂੰਨ ਬਣ ਜਾਂਦਾ ਹੈ ਤਾਂ ਇੱਕ ਨਵਾਂ ਹੋ ਜਾਏਗਾ Registration and Regulation of Travel Agency Act, ਇਹ ਡਰਾਫਟ ਜਿਹੜਾ ਤਿਆਰ ਕੀਤਾ ਜਾ ਰਿਹਾ ਹੈ। ਕਹਿੰਦੇ ਜਿਹੜਾ ਪਹਿਲਾ ਬਿੱਲ ਲਿਆਂਦਾ ਗਿਆ ਸੀਗਾ ਉਹ ਪੰਜਾਬ ਵਾਲੇ Punjab Travel Professionals Regulation Act 2013 ਦੇ ਵਿੱਚੋਂ ਕਈ ਮੱਦਾਂ ਉਹਦੇ ਵਿੱਚ ਲਈਆਂ ਗਈਆਂ ਸੀ, ਯਾਨੀ ਕਿ ਪੰਜਾਬ ਸਰਕਾਰ ਪਹਿਲਾਂ ਅਜਿਹਾ ਬਿੱਲ ਲਿਆ ਚੁੱਕੀ ਆ ਤਾਂ ਉਹਦੇ ਐਕਟ ਦੇ ਤਹਿਤ ਹੀ ਇਹ ਜਿਹੜੀਆਂ ਮੱਦਾਂ ਸੀ ਇਹਦੇ ਵਿੱਚ ਵਿਚਾਰੀਆਂ ਗਈਆਂ। ਤੇ ਜਿਹੜਾ ਮਸੌਦਾ ਪਹਿਲਾਂ ਸੀਗਾ ਉਹਦੇ ਵਿੱਚ ਕਾਫੀ ਜਿਹੜੀਆਂ ਚੀਜ਼ਾਂ ਸੀਗੀਆਂ, ਇੱਕ ਤਾਂ ਇਹ ਸੀਗਾ ਕਿ ਟਰੈਵਲ ਏਜੰਟ ਜੇ ਫਰਜ਼ੀ ਨਿਕਲਦਾ ਹੈ ਤਾਂ ਉਹਨੂੰ 10 ਲੱਖ ਰੁਪਏ, 10 ਸਾਲ ਦੀ ਸਜ਼ਾ, 2 ਤੋਂ 5 ਲੱਖ ਰੁਪਏ ਦਾ ਜੁਰਮਾਨਾ ਤੇ ਉਹਦਾ ਲਾਇਸੈਂਸ ਕੈਂਸਲ ਇਹ ਹੋ ਸਕਦਾ ਹੈ। ਦੂਜੇ ਪਾਸੇ ਕਹਿੰਦੇ ਜੀ ਇਹੋ ਜਿਹਾ ਕੋਈ ਰੂਲ ਖਾਸ ਪਹਿਲਾਂ ਹੈ ਹੀ ਨਹੀਂ ਲਾਇਸੈਂਸ ਵਗੈਰਾ ਵਾਲਾ ਹਰਿਆਣੇ ਦੇ ਵਿੱਚ। ਇਸੇ ਤਰ੍ਹਾਂ ਹੀ ਖਾਸ ਜਿਹੜੇ ਜਿਹੜੇ ਇੱਕ ਹੱਬ ਬਣੇ ਹੋਏ ਨੇ ਟਰੈਵਲ ਏਜੰਟਾਂ ਦੇ, ਉਹਦੇ ਵਿੱਚ ਕੈਥਲ ਵੀ ਆ ਜਾਂਦਾ ਹੈ, ਕੁਰੂਕਸ਼ੇਤਰ ਆ ਜਾਂਦਾ ਹੈ, ਕਰਨਾਲ ਆ ਜਾਂਦਾ ਹੈ, ਪਾਣੀਪਤ ਆ ਜਾਂਦਾ ਹੈ, ਯਮੁਨਾ ਨਗਰ ਤੇ ਅੰਬਾਲਾ। ਇੱਥੇ ਕਾਫੀ ਟਰੈਵਲ ਏਜੰਟ ਨੇ, ਪਰ ਇਹਨਾਂ ਦੀ ਕਦੇ ਕੋਈ ਚੈਕਿੰਗ ਨਹੀਂ ਹੋਈ, ਕੁਝ ਵੀ ਨਹੀਂ ਹੋਇਆ, ਇਸ ਕਰਕੇ ਲੋਕ ਗੁੰਮਰਾਹ ਹੋ ਜਾਂਦੇ ਨੇ। ਪਰ ਹੁਣ ਜਿਹੜਾ ਇਹ ਨਵਾਂ ਬਿੱਲ ਐਕਟ ਦਾ ਰੂਪ ਧਾਰਨ ਕਰੇਗਾ, ਜੇਕਰ ਉਹ ਪਾਸ ਹੋ ਜਾਂਦਾ ਤਾਂ ਫਿਰ ਉੱਥੇ ਸਖਤੀ ਜ਼ਰੂਰ ਹੋ ਜਾਏਗੀ। ਵੈਸੇ ਸਿੱਟਾਂ ਦਾ ਗਠਨ ਵੱਖ-ਵੱਖ ਥਾਵਾਂ ਤੇ ਕੀਤਾ ਗਿਆ, ਹਰਿਆਣੇ ਦੇ ਵਿੱਚ ਵੀ, ਪੰਜਾਬ 'ਚ ਵੀ, ਤੇ ਪੰਜਾਬ ਦੇ ਵਿੱਚ ਵੀ ਜਿਹੜੀ ਸਿੱਟ ਬਣਾਈ ਗਈ ਹੈ ਉਹਦੇ ਵੱਲੋਂ ਹੁਣ ਤੱਕ ਜਦੋਂ ਦਾ ਇਹ deportation ਵਾਲਾ ਮਾਮਲਾ ਸ਼ੁਰੂ ਹੋਇਆ, 11 FIR ਦਰਜ ਹੋ ਚੁੱਕੀਆਂ ਨੇ, ਇੱਕ ਗ੍ਰਿਫਤਾਰੀ ਵੀ ਹੋ ਚੁੱਕੀ ਹੈ ਤੇ ਹਰਿਆਣੇ ਦੇ ਵਿੱਚ ਵੀ ਵੱਡੀ ਗਿਣਤੀ ਜਿਹੜੀਆਂ ਨੇ ਉਹ FIRs ਹੋ ਰਹੀਆਂ ਨੇ। ਤੇ ਜੇਕਰ ਹਰਿਆਣਾ ਸਰਕਾਰ ਇਹ ਪਹਿਲ ਕਦਮੀ ਕਰਕੇ ਇਹ ਮਸੌਦਾ ਤਿਆਰ ਕਰਨ ਤੋਂ ਬਾਅਦ ਇਹਨੂੰ ਬਿੱਲ ਦਾ ਰੂਪ ਦੇ ਕੇ ਐਕਟ ਬਣਾ ਦਿੰਦੀ ਹੈ ਤਾਂ ਫਿਰ ਇੱਕ ਜਿਹੜੀ ਉਹਨਾਂ ਲੋਕਾਂ ਵਾਸਤੇ ਰਾਹਤ ਭਰੀ ਖਬਰ ਹੋਵੇਗੀ ਜਿਨ੍ਹਾਂ ਨੇ ਸਹੀ ਤਰੀਕੇ ਨਾਲ ਜਾਣਾ ਹੈ, ਤੇ ਜਿਹੜੇ ਫਰਜ਼ੀ ਏਜੰਟ ਨੇ ਉਹਨਾਂ ਵਾਸਤੇ ਸ਼ਾਮਤ ਜ਼ਰੂਰ ਆ ਜਾਏਗੀ ਜੀ।
ਧਰਮਿੰਦਰ ਜੀ, ਹਰਿਆਣਾ ਇਸ ਚੀਜ਼ ਨੂੰ ਬਣਾਉਣ ਲੱਗਿਆ। ਇੱਕ ਤਾਂ ਇਹ ਹੋ ਗਿਆ ਕਿ ਪੁਰਾਣੀ ਸਰਕਾਰ ਨੇ ਬਣਾਇਆ ਸੀ, ਖੱਟੜ ਸਾਹਿਬ ਵਾਲਾ ਤਾਂ ਖੂਹ ਖਾਤੇ ਗਿਆ। ਜਦੋਂ ਇਹ ਬਣਾਉਣ ਲੱਗੇ ਸੀ ਤਾਂ ਜਿਹੜੇ ਇਹ ਬੀਬੀ ਸੁਮਿਤਾ ਮਿਸ਼ਰਾ ਨੇ ਜਾਂ ਉਸ ਵੇਲੇ ਦਾ ਮਸੌਦਾ ਜਿਹਨੇ ਵੀ ਤਿਆਰ ਕੀਤਾ, ਉਹ ਦੱਸ ਸਕਦੇ ਨੇ ਕਿ ਤਰੁੱਟੀਆਂ ਕਿਉਂ ਰਹਿ ਗਈਆਂ। ਕੀ ਤੁਸੀਂ ਉਦੋਂ ਮਾਹਰਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ ਸੀ? ਉਹਨਾਂ ਦੀ ਰਾਏ ਪ੍ਰੋਪਰ ਤਰੀਕੇ ਨਾਲ ਵਿੱਚ ਜੋੜੀ ਨਹੀਂ ਗਈ ਸੀ? 2013 ਦੇ ਪੰਜਾਬ ਐਕਟ ਨੂੰ ਕਾਫੀ ਮੱਦਾਂ ਉਹਦੇ ਵਿੱਚੋਂ ਲਈਆਂ ਗਈਆਂ ਸਨ। ਮੱਦਾਂ ਤਾਂ ਭਾਵੇਂ ਹਰਿਆਣੇ 'ਚ ਬਣਾ ਲਓ, ਪੰਜਾਬ 'ਚ ਬਣਾ ਲਓ, ਰਾਜਸਥਾਨ ਬਣਾ ਲਓ, ਯੂਪੀ ਬਣਾ ਲਓ ਜਾਂ ਬੰਬੇ ਬਣਾ ਲਓ ਜਾ ਕੇ, ਗੱਲ ਤਾਂ ਇਹੀ ਹੈ ਵੀ ਗੈਰ ਕਾਨੂੰਨੀ ਤਰੀਕੇ ਨਾਲ ਸਾਡੀ ਨੌਜਵਾਨਤਾ ਨੂੰ ਪ੍ਰਵਾਸ ਨਾ ਕਰਵਾਇਆ ਜਾਵੇ। ਇੱਥੇ ਵੀ ਫਸਦੇ ਆ, ਉੱਥੇ ਵੀ ਜਾ ਕੇ ਫਸਦੇ ਆ, ਗੱਲ ਤਾਂ ਇੰਨੀ ਹੈ।
ਜਾਂ ਉਹ ਟਰੈਵਲ ਏਜੰਟਾਂ ਦਾ ਮੱਕੜ ਜਾਲ ਐਡਾ ਜ਼ਿਆਦਾ ਭਾਰੂ ਹੈ, ਉਹ ਇਹ ਕੁਝ ਸਿਰੇ ਚੜ੍ਹਨ ਹੀ ਨਹੀਂ ਦਿੰਦੇ। ਇਹ ਵੀ ਗੱਲਾਂ ਦੋਨੇ ਨਾਲੋਂ ਨਾਲ ਨੇ। ਸੋ ਮੈਂ ਜਿਹੜੀ ਗੱਲ ਕਹਾਂ ਕਿ ਜੇ ਸੱਚਮੁੱਚ ਚਾਹੁੰਦੇ ਹੋ, ਇਹ ਰਾਜ ਬਣਾ ਰਹੇ ਨੇ ਧਰਮਿੰਦਰ, ਕੇਂਦਰ ਸਰਕਾਰ ਕਿਉਂ ਨਹੀਂ ਬਣਾਉਂਦੀ? ਕੇਂਦਰ ਸਰਕਾਰ ਦਾ ਇੱਕੋ ਕਾਨੂੰਨ ਬਣ ਜਾਵੇ ਤੇ ਉਹ ਸਾਰੇ ਰਾਜਾਂ ਤੇ ਲਾਗੂ ਸਮਝਿਆ ਜਾਵੇ। ਤੁਸੀਂ ਕਿਹਾ ਵੀ 2013 ਚ ਪੰਜਾਬ ਨੇ ਬਣਾਇਆ, ਆ ਨਵੀਂ ਸਿੱਟ ਨੇ 11 ਪਰਚੇ ਦਰਜ ਕਰਤੇ। ਜਿਹੜਾ 2013 ਤੋਂ ਲੈ ਕੇ ਹੁਣ ਤੱਕ 11 ਸਾਲ, ਇਹਦੀ ਕਾਰਗੁਜ਼ਾਰੀ ਦੇਖ ਲਓ ਕਿ ਇਹਦੇ ਤਹਿਤ ਕਿੰਨੇ ਪਰਚੇ ਦਰਜ ਹੋਏ ਨੇ, ਕੋਈ ਸਜ਼ਾ ਤੱਕ ਵੀ ਗਿਆ ਜਾਂ ਬਿਨਾਂ ਮਤਲਬ ਤੋਂ ਹੀ ਇਹ ਸਾਰਾ ਕੁਝ ਭਰ ਗਿਆ। ਸੋ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਅਹਿਮ ਚੀਜ਼ ਹੈ। ਇਹ ਸਾਰਾ ਦੇਖਣਾ ਪਊ ਧਰਮਿੰਦਰ ਕਿ ਜੇ ਕਾਨੂੰਨ ਤਾਂ ਤੁਸੀਂ ਬਣਾਤੇ, ਕਾਨੂੰਨ ਤਾਂ ਇੱਥੇ ਇੰਨੇ ਨੇ ਨਾ, ਤੁਸੀਂ ਪੁੱਛੋ ਕੁਛ ਨਾ
ਜੀ,
ਪਰ ਉਹ ਕਾਨੂੰਨਾਂ ਦਾ ਲਾਗੂ ਹੋਣ ਤੋਂ ਬਾਅਦ ਸਜ਼ਾ ਤੱਕ ਕਿੰਨੇ ਪਹੁੰਚਦੇ ਆ, ਉਹ ਕਿੰਨੇ ਆ ਆਪਾਂ ਕਿੰਨੇ ਵਾਰ ਖਬਰ ਕੀਤੀ ਹੈ, ਅਦਾਲਤਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਕੇਸ ਲੰਬਿਤ ਪਏ ਨੇ।
ਜੀ।
ਉਹ ਤਾਂ ਕਾਨੂੰਨ ਬਣੇ ਵੀ ਆ ਨਾ, ਉਹ ਜਿਹੜੇ ਲੰਬਿਤ ਕੇਸ ਪਏ ਨੇ ਸਿਰੇ ਕਿਉਂ ਨਹੀਂ ਚੜ੍ਹਦੇ ਉੱਥੇ 10 ਇਹ ਵੀ ਵਿੱਚ ਵੜ ਜਾਣਗੇ ਜਾ ਕੇ।
ਜੀ?
ਅਸਲ ਚੀਜ਼ ਤੇ ਜਾਣਾ ਚਾਹੀਦਾ ਕਿ ਕਾਨੂੰਨ ਬਥੇਰੇ ਨੇ, ਉਹਨਾਂ ਕਾਨੂੰਨਾਂ ਨੂੰ ਲਾਗੂ ਕਿਵੇਂ ਕਰਾਉਣਾ ਹੈ, ਉਹਨਾਂ ਕਾਨੂੰਨਾਂ ਨੂੰ ਮਤਲਬ ਜੇ ਲਾਗੂ ਹੀ ਨਹੀਂ ਹੁੰਦੇ ਫਿਰ ਉਹ ਕਿਤਾਬਾਂ ਲਿਖਣ ਦਾ ਫਾਇਦਾ ਕੀ ਹੈਗਾ ਸੋ ਅੱਜ ਦੇ ਜ਼ਮਾਨੇ ਦੇ ਵਿੱਚ ਧਰਮਿੰਦਰ ਇਹ ਜ਼ਰੂਰੀ ਹੈ ਕਿ ਕਾਨੂੰਨ ਇਸ ਕਿਸਮ ਦਾ ਹੋਵੇ ਬੰਦਾ ਜਕੜ ਚੋਂ ਨਿਕਲ ਨਹੀਂ ਸਕਦਾ।
ਜੀ।
ਤੁਸੀਂ ਜੇ ਪੁਰਾਣੇ ਜ਼ਮਾਨੇ ਤੇ ਝਾਤੀ ਮਾਰੋ ਨਾ, ਸਾਡੇ ਲੋਕਾਂ ਦੇ ਵਿੱਚ ਇਹ ਬੜਾ ਮਸ਼ਹੂਰ ਹੁੰਦਾ ਸੀ ਕਿ ਜੇ ਗੁਰਨਾਮ ਸਿੰਘ ਥਾਣੇਦਾਰ ਨੇ ਬੰਦਾ ਬੰਨ੍ਹਤਾ ਨਾ, ਫਿਰ ਉਹ ਨਿਕਲਦਾ ਨਹੀਂ, ਸਜ਼ਾ ਹੋਏਗੀ। ਇੰਨਾ ਕੁਝ ਹੁੰਦਾ ਨਹੀਂ ਸੀ। ਤੇ ਅੱਜ ਵਾਲੇ ਤਾਂ ਇਹੋ ਜਿਹੇ ਨੇ ਕਿ ਐਂ ਕਰੀਂ, ਉਹ ਮੇਰੀ ਨਾ ਇੱਕ ਲਿਖੀ ਵੀ ਹੈ ਇੱਕ ਵੱਡੀ FIR, ਤੇ ਜਿਹੜੀ ਜਿਮਨੀ ਤੂੰ ਉਸੇ ਤਰ੍ਹਾਂ ਕਰ ਲਾ, ਉਹ ਵੀ NDPS act ਦੀ ਹੈ। ਉਹ ਬੰਦੇ ਨੇ ਲਿਖਤੀ, ਅਦਾਲਤ 'ਚ ਗਿਆ, ਸਭ ਕੁਝ ਉਹੀ ਪਾਤਾ ਕਿ ਬੰਦਾ ਆ ਰਿਹਾ ਸੀ, ਰੁਕਣ ਦਾ ਇਸ਼ਾਰਾ ਕੀਤਾ, ਉਹਦੇ ਖੱਬੇ ਪਾਸੇ ਝੋਲਾ ਪਾਇਆ ਹੋਇਆ ਸੀ, ਉਹਦੇ ਵਿੱਚੋਂ ਇੰਨੀ ਫੀਮ ਜਾਂ ਇੰਨੇ ਗ੍ਰਾਮ ਆਹ ਨਸ਼ਾ ਮਿਲ ਗਿਆ। ਸਫਾਈ ਧਿਰ ਦਾ ਵਕੀਲ ਕਹਿੰਦਾ, ਜੱਜ ਸਾਹਿਬ ਨੋਟ ਕਰ ਲਓ ਜੀ, ਆਹ ਦੁਬਾਰਾ 3 ਵਾਰੀ ਰਿਪੀਟ ਕੀਤੀ
ਜੀ।
ਕਹਿੰਦਾ ਜੀ ਇਹ ਕਹਿੰਦੇ ਵੀ ਖੱਬੇ ਮੋਢੇ ਦੇ ਵਿੱਚ ਉਹਦੇ ਝੋਲਾ ਪਾਇਆ ਹੋਇਆ ਸੀ, ਉਹਦੇ ਤਾਂ ਖੱਬੇ ਹੱਥ ਹੀ ਨਹੀਂ ਹੈਗਾ।
ਉਹਦਾ ਤਾਂ ਹੱਥ ਹੀ ਨਹੀਂ ਹੈਗਾ, ਕਿਹੜੇ ਹੱਥ ਨਾਲ ਫੜਿਆ ਵਾ ਸੀ ਉਹਨੇ ਬੰਦਾ ਬਰੀ ਹੋ ਗਿਆ।
ਜੀ,
ਸਾਡੇ ਇੱਥੇ ਮੱਖੀ ਤੇ ਮੱਖੀ ਮਾਰਦੇ ਆ, ਮੈਂ ਇਕੱਲੇ ਬਾਕੀਆਂ ਦੀ ਨਹੀਂ ਮੈਨੂੰ ਪਤਾ। ਪੰਜਾਬ ਦਾ ਤੁਸੀਂ ਅੱਜ ਇਹ ਕਰਾ ਲਓ ਕਿ ਕਿਸੇ ਵੀ ਥਾਣੇਦਾਰ ਦਾ ਕੇਸਾਂ ਦੇ ਵਿੱਚ ਜੇਲ੍ਹ ਸਜ਼ਾ ਤੱਕ ਪਹੁੰਚਾਉਣ ਦਾ ਰੇਟ ਕਿੰਨਾ, ਮੈਨੂੰ ਨਹੀਂ ਲੱਗਦਾ ਕਿ ਉਹ 25, 20, 25% ਤੋਂ ਜ਼ਿਆਦਾ ਹੋਊ
ਜੀ।
ਫਿਰ ਕੀ ਫਾਇਦਾ ਉਹਨਾਂ ਕਾਨੂੰਨਾਂ ਦਾ? ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਜਿਹੜੇ ਕਾਨੂੰਨ ਤੁਹਾਡੇ ਕੋਲੇ ਹੈਗੇ ਉਹਦੇ ਤਹਿਤ ਇਹਨਾਂ ਨੂੰ ਟ੍ਰੇਨਿੰਗਾਂ ਦੇ ਦਿਓ। ਟ੍ਰੇਨਿੰਗਾਂ ਤਾਂ ਇਹਨਾਂ ਨੂੰ ਇਹ ਨੇ ਕਿ ਵੱਡੀ ਗੱਡੀ ਕਿਵੇਂ ਰੱਖਣੀ ਹੈ, ਮਹਿੰਗੇ ਮੋਬਾਈਲ ਕਿਵੇਂ ਲੈ ਕੇ ਆਉਣੇ ਨੇ, ਤੇ ਫਿਰ ਗਾਂਧੀ ਜੀ ਦਾ ਭਾਰ ਕਿੰਨਾ ਕੁ ਝੱਲਣਾ ਹੈ। ਆਹ ਚੀਜ਼ਾਂ ਨੇ, ਜਿੱਦਣ ਤੁਸੀਂ ਇਹਨਾਂ ਚੀਜ਼ਾਂ ਚੋਂ ਕੱਢ ਕੇ ਇਹਨਾਂ ਨੂੰ ਕੰਮ ਲਾ ਦਿਓਗੇ, ਉਦਣ ਫਿਰ ਇਹ ਸਾਰਾ ਕੁਝ ਸਿਰੇ ਰਾਹ ਤੇ ਚੜ੍ਹ ਵੀ ਜਾਊਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, america ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, america ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।